ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਛੋਟੀ ਜੀ ਗੱਲਬਾਤ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨੀ ਆ। ਇੱਕ ਨਾ ਗੱਲ ਕਿਤੇ ਪੜ੍ਹੀ ਤੇ ਮੈਨੂੰ ਬਹੁਤ ਹੀ ਵਧੀਆ ਲੱਗੀ। ਮੈਂ ਇਹੀ ਮਨ ਬਣਾਇਆ ਕਿ ਉਸ ਗੱਲ ਨੂੰ ਲੈ ਕੇ ਅੱਜ ਦੀ ਵੀਡੀਓ ਇਹ ਕਰੂੰਗਾ, ਜੋ ਵੀ ਛੋਟੀ ਜਿਹੀ ਵਿਚਾਰ ਚਰਚਾ ਕਰਨੀ ਆ। ਗੱਲ ਉਹ ਸੀਗੀ ਕਿ ਜਿਹੜਾ ਮਾੜਾ ਸਮਾਂ ਵਾ, ਉਹ ਆਉਂਦਾ ਤਾਂ ਘੋੜੇ ਦੀ ਚਾਲ ਆ, ਪਰ ਜਾਂਦਾ ਕੀੜੀ ਦੀ ਚਾਲ ਆ। ਸੋ ਪਰਮਾਤਮਾ ਨੂੰ ਕਦੇ ਨਾ ਭੁੱਲੋ। ਮੈਨੂੰ ਬਹੁਤ ਸੋਹਣੀ ਗੱਲ ਲੱਗੀ ਤੇ ਇੱਕ ਸੱਚਾਈ ਵੀ ਆ। ਆਪਾਂ ਸਾਰੇ ਇਸ ਚੀਜ਼ ਨੂੰ ਹੰਢਾ ਚੁੱਕੇ ਹੁੰਨੇ ਆ, ਹੰਢਾ ਰਹੇ ਹਾਂ ਜਾਂ ਫਿਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੰਢਾ ਸਕਦੇ ਹਾਂ। ਮਾੜਾ ਸਮਾਂ ਕਦੇ ਵੀ ਕਿਸੇ ਤੇ ਵੀ ਆ ਸਕਦਾ। ਕੋਈ ਇਨਸਾਨ ਦੁਨੀਆ ਤੇ ਨਹੀਂ ਹੋਣਾ ਜਿਹਦੇ ਤੇ ਕਦੇ ਮਾੜਾ ਸਮਾਂ ਹੀ ਨਾ ਆਇਆ ਹੋਵੇ, ਜਿਹਨੇ ਹਮੇਸ਼ਾ ਚੰਗਾ ਸਮਾਂ ਹੀ ਦੇਖਿਆ ਹੋਵੇ ਨਾ। ਥੋੜਾ ਭਾਵੇਂ ਜ਼ਿਆਦਾ, ਹਰੇਕ ਨੇ ਮਾੜਾ ਸਮਾਂ ਜ਼ਰੂਰ ਦੇਖਿਆ ਹੁੰਦਾ ਵਾ। ਸੋ ਆਪਾਂ ਜਿਹੜੀਆਂ ਅਕਸਰ ਗੱਲਾਂ ਕਰਦੇ ਰਹਿੰਦੇ ਆ ਕਿ ਸੁੱਖ ਤੇ ਦੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ, ਆਪਾਂ ਇਹਨਾਂ ਕੋਲੋਂ ਭੱਜ ਨਹੀਂ ਸਕਦੇ। ਇਹ ਵੀ ਨਹੀਂ ਕਿ ਹਰ ਸਮੇਂ ਦੁੱਖ ਹੀ ਰਹਿਣ, ਇਹ ਵੀ ਨਹੀਂ ਕਿ ਹਰ ਸਮੇਂ ਸੁੱਖ ਰਹਿਣ। ਸੋ ਦੋਨੋਂ ਨਾਲ ਨਾਲ ਚੱਲਣੇ ਨੇ। ਪਰ ਇਹ ਗੱਲ ਦੇਖੋ ਕਿੰਨੀ ਵੱਡੀ ਆ ਕਿ ਤੁਸੀਂ ਅਕਸਰ ਨੋਟ ਕਰੋ, ਜਦੋਂ ਵੀ ਮਾੜਾ ਸਮਾਂ ਆਉਂਦਾ, ਇੱਕਦਮ ਆਉਂਦਾ ਆਪਣੇ ਤੇ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕੀ ਹੋ ਗਿਆ। ਚੰਗੀ ਭਲੀ ਜ਼ਿੰਦਗੀ ਚੱਲਦੀ ਸੀ, ਇੱਕਦਮ ਹਿੱਲ ਜਾਂਦੀ ਆ, ਸਾਰਾ ਸਿਸਟਮ ਹਿੱਲ ਜਾਂਦਾ ਹਨਾ। ਆਪਾਂ ਤਾਂ ਹੀ ਕਹਿ ਰਹੇ ਹਾਂ ਵੀ ਘੋੜੇ ਦੀ ਚਾਲ ਮਾੜਾ ਸਮਾਂ ਆਉਂਦਾ। ਫਿਰ ਨਾਲ ਇੱਕ ਗੱਲ ਹੋਰ ਨੋਟ ਕਰੋ, ਕਈ ਵਾਰੀ ਇਹ ਵੀ ਹੋ ਜਾਂਦਾ ਕਿ ਇੱਕ ਮਾੜੇ ਸਮੇਂ ਦੇ ਵਿੱਚੋਂ ਆਪਾਂ ਨਿਕਲਦੇ ਨਹੀਂ, ਨਾਲ ਹੀ ਦੂਜਾ ਤਿਆਰ ਹੁੰਦਾ ਵਾ। ਦੂਜੇ ਦੇ ਵਿੱਚੋਂ ਆਪਾਂ ਨਿਕਲਦੇ ਨਹੀਂ, ਨਾਲ ਹੀ ਤੀਜਾ ਵੀ ਹੋ ਜਾਂਦਾ। ਕਈ ਵਾਰੀ ਸਮੱਸਿਆਵਾਂ ਨੇ ਜਿਹੜੀਆਂ ਉਹ ਇਕੱਠੀਆਂ ਹੀ ਆ ਜਾਂਦੀਆਂ ਨੇ ਬੰਦੇ ਦੇ ਉੱਤੇ, ਹਨਾ। ਤੇ ਜਦੋਂ ਉਹਨਾਂ ਨੂੰ ਆਪਾਂ ਰਿਕਵਰ ਕਰਨਾ ਹੁੰਦਾ, ਜਦੋਂ ਉਹ ਇੱਕ ਹਾਦਸਾ ਆਪਣੇ ਨਾਲ ਹੋ ਗਿਆ, ਉਹਨੂੰ ਆਪਾਂ ਭੁੱਲਣ ਦੀ ਜੇ ਗੱਲ ਕਰੀਏ ਤਾਂ ਕਿੰਨੇ ਸਾਲ ਲੱਗ ਜਾਂਦੇ ਨੇ। ਤੇ ਕਈ ਵਾਰ ਇਹੋ ਜਿਹੇ ਹਾਦਸੇ ਹੋ ਜਾਂਦੇ ਨੇ, ਆਪਾਂ ਸਾਰੀ ਉਮਰ ਉਹਨਾਂ ਨੂੰ ਭੁੱਲ ਹੀ ਨਹੀਂ ਪਾਉਂਦੇ, ਹਨਾ। ਸੋ ਨਾਲ ਜਿਹੜੀ ਗੱਲ ਕਹੀ ਗਈ ਹੈ, ਇਹ ਤਾਂ ਹੀ ਕਹੀ ਆ ਵੀ ਪਰਮਾਤਮਾ ਨੂੰ ਨਾ ਭੁੱਲੋ। ਤੁਸੀਂ ਮਾੜਾ ਸਮਾਂ ਹੰਢਾ ਰਹੇ ਹੋ, ਚੰਗਾ ਸਮਾਂ ਹੰਢਾ ਰਹੇ ਹੋ, ਤੁਹਾਡੇ ਤੇ ਦੁੱਖ ਆ ਗਿਆ, ਤੁਹਾਡੇ ਤੇ ਸੁੱਖ ਆ ਗਿਆ, ਉਹਨੂੰ ਕਦੇ ਨਾ ਭੁੱਲੋ। ਜਿਹੜੇ ਲੋਕ ਮਾੜਾ ਸਮਾਂ ਹੰਢਾ ਰਹੇ ਨੇ, ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੂੰਗਾ ਕਿ ਪੋਜ਼ਿਟਿਵਿਟੀ ਲੱਭ ਲਿਆ ਕਰੋ, ਜ਼ਰੂਰ ਹੁੰਦੀ ਆ। ਹਰ ਦੁੱਖ ਦੇ ਵਿੱਚ, ਭਾਵੇਂ ਜਿੰਨਾ ਮਰਜ਼ੀ ਵੱਡਾ ਦੁੱਖ ਆ, ਤੇ ਹਰ ਮਾੜੇ ਸਮੇਂ ਦੇ ਵਿੱਚ ਕੋਈ ਨਾ ਕੋਈ ਪੋਜ਼ਿਟਿਵਿਟੀ ਜ਼ਰੂਰ ਪਰਮਾਤਮਾ ਦਿੰਦਾ ਵਾ। ਤੁਸੀਂ ਇਹ ਦੇਖਿਆ ਕਰੋ ਵੀ ਸਾਡੇ ਤੋਂ ਵੀ ਦੁਖੀ ਲੋਕ ਇੱਥੇ ਬੈਠੇ ਨੇ। ਇਹ ਸੜਕਾਂ ਦੇ ਉੱਤੇ ਤੁਸੀਂ ਕਈ ਇਹੋ ਜਿਹੇ ਲੋਕ ਦੇਖੇ ਹੋਣਗੇ ਜਿਨ੍ਹਾਂ ਦਾ ਕੋਈ ਪਰਿਵਾਰ ਹੀ ਨਹੀਂ ਹੁੰਦਾ, ਨਾ ਉਹਨਾਂ ਦਾ ਕੋਈ ਕੇਅਰ ਕਰਨ ਵਾਲਾ ਵਾ, ਉਹਨਾਂ ਨੂੰ ਕੋਈ ਬਿਮਾਰੀ ਲੱਗ ਜੇ, ਕੋਈ ਵੀ ਉਹਨਾਂ ਨੂੰ ਦੁੱਖ ਤਕਲੀਫ ਆ, ਉਹ ਕਿਸੇ ਨੂੰ ਦੱਸਣ ਜੋਗੇ ਨਹੀਂ ਹੈਗੇ। ਚਾਰ ਪੈਸੇ ਕਿਤੋਂ ਮੰਗ ਕੇ ਉਹਨਾਂ ਨੂੰ ਮਿਲ ਗਏ, ਉਹਨਾਂ ਦਾ ਇਲਾਜ ਹੋ ਜਾਊਗਾ, ਨਹੀਂ ਤਾਂ ਉਹ ਵਿਚਾਰੇ ਇਦਾਂ ਹੀ ਪਰਮਾਤਮਾ ਨੂੰ ਪਿਆਰੇ ਵੀ ਹੋ ਜਾਂਦੇ ਹਨ। ਤੁਹਾਡੇ ਕੋਲ ਪਰਿਵਾਰ ਆ, ਤੁਹਾਡੇ ਕੋਲ ਛੱਤ ਆ, ਤੁਹਾਡੇ ਕੋਲ ਜ਼ਰੀਏ ਨੇ ਸਾਰਾ ਜ਼ਿੰਦਗੀ ਨੂੰ ਕਿਵੇਂ ਆਪਾਂ ਚਲਾਉਣਾ ਵਾ, ਤਾਂ ਕੋਈ ਗੱਲ ਨਹੀਂ, ਦੁੱਖ ਆ ਜਿਹੜਾ ਅੱਜ ਹੈਗਾ ਉਹ ਵੀ ਨਿਕਲ ਜੂਗਾ। ਤੇ ਆਪਣੀ ਜਿਹੜੀ ਤੰਦਰੁਸਤੀ ਆ ਇਹ ਸਭ ਤੋਂ ਵੱਡੀ ਆ, ਪਰਿਵਾਰ ਸਾਡਾ ਜਿਹੜਾ ਉਹ ਖਜ਼ਾਨਾ ਹੁੰਦਾ ਵਾ।
ਜਿਹੜੇ ਲੋਕ ਸੁੱਖ ਹੰਢਾ ਰਹੇ ਨੇ, ਉਹ ਇੱਕ ਗੱਲ ਦਾ ਖਿਆਲ ਰੱਖਣ ਕਿ ਅੱਜ ਤੁਹਾਡੇ ਕੋਲ ਸੁੱਖ ਆ, ਕੱਲ੍ਹ ਨੂੰ ਤੁਹਾਡੇ ਤੇ ਵੀ ਉਹ ਸਮਾਂ ਕਦੇ ਵੀ ਆ ਸਕਦਾ, ਰੱਬ ਨਾ ਕਰੇ। ਪਰ ਇਹ ਇੱਕ ਨਿਯਮ ਆ ਜ਼ਿੰਦਗੀ ਦਾ, ਕੁਦਰਤ ਦਾ ਨਿਯਮ ਆ, ਉਹਨੇ ਦੋਨੋਂ ਚੀਜ਼ਾਂ ਇਨਸਾਨ ਨੂੰ ਦੇਣੀਆਂ ਹੀ ਦੇਣੀਆਂ ਨੇ। ਭਾਵੇਂ ਕੋਈ ਕਰੋੜਾਂਪਤੀ ਬੰਦਾ, ਖਰਬਾਂਪਤੀ ਬੰਦਾ, ਦੁੱਖ ਉਹਨੂੰ ਵੀ ਮਿਲਣੇ ਆ, ਭਾਵੇਂ ਕੋਈ ਸੜਕ ਤੇ ਪਿਆ ਕੋਈ ਗਰੀਬ ਆ, ਦੁੱਖ ਉਹਨੂੰ ਵੀ ਮਿਲਣੇ ਆ, ਸੁੱਖ ਉਹਨੂੰ ਵੀ ਮਿਲਣੇ ਆ। ਸੋ ਪ੍ਰਮਾਤਮਾ ਦੇ ਲਈ ਤਾਂ ਸਾਰੇ ਹੀ ਬਰਾਬਰ ਨੇ। ਨਿਚੋੜ ਇਹੀ ਨਿਕਲਦਾ ਜੀ ਕਿ ਉਹਨੂੰ ਹਮੇਸ਼ਾ ਯਾਦ ਰੱਖੋ, ਉਹਨੂੰ ਕਦੇ ਵੀ ਭੁੱਲੋ ਨਾ। ਤੇ ਜਦੋਂ ਵੀ ਤੁਸੀਂ ਹੰਕਾਰ ਤੁਹਾਡੇ ਮਨ ਦੇ ਵਿੱਚ ਆਉਣ ਲੱਗੇ, ਇਹ ਗੱਲ ਆ ਜਿਹੜੀ ਯਾਦ ਕਰ ਲਿਓ ਕਿ ਜਿਹੜਾ ਮਾੜਾ ਸਮਾਂ ਹਮੇਸ਼ਾ ਘੋੜੇ ਦੀ ਚਾਲ ਆਉਂਦਾ। ਤੇ ਕਹਿੰਦੇ ਆ ਕਿ ਪਰਮਾਤਮਾ ਦੀ ਸੋਟੀ ਵੱਜਦੀ ਆ ਤੇ ਆਵਾਜ਼ ਨਹੀਂ ਕਰਦੀ, ਉਹ ਵੀ ਫਿਰ ਸੋਟੀ ਘੋੜੇ ਦੀ ਚਾਲ ਹੀ ਤੁਹਾਡੇ ਤੱਕ ਆਉਂਦੀ ਆ। ਹਮੇਸ਼ਾ ਉਹ ਤੋਂ ਡਰ ਕੇ ਰਹੋ, ਪਰਮਾਤਮਾ ਦਾ ਨਾਮ ਕਦੇ ਵੀ ਨਾ ਆਪਾਂ ਭੁੱਲੀਏ। ਤੇ ਇਹ ਜ਼ਿੰਦਗੀ ਆ ਜਿਹੜੀ, ਉਹਦੇ ਭਾਣੇ ਦੇ ਵਿੱਚ ਸੁੱਖ ਦੁੱਖ ਦੋਨਾਂ ਨੂੰ ਹੰਢਾ ਕੇ ਆਪਾਂ ਵਧੀਆ ਤਰੀਕੇ ਦੇ ਨਾਲ ਬਤੀਤ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਕੋਈ ਹੋਰ ਵਿਚਾਰ ਐਡ ਕਰਨੇ ਨੇ ਤੁਸੀਂ ਜ਼ਰੂਰ ਇਸ ਵੀਡੀਓ ਦੇ ਥੱਲੇ ਕਮੈਂਟਾਂ ਦੇ ਵਿੱਚ ਕਰ ਸਕਦੇ ਹੋ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਆਈਡੀਆ ਦੇ ਨਾਲ।